ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa. ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੋਪਿਕ ਦੀ ਗੱਲ ਕਰਾਂਗੇ, ਨੌਕਰੀ ਦੀ ਗੱਲ ਕਰਾਂਗੇ। ਜਿਹੜੇ ਬੱਚੇ ਬੇਟਾ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ, ਉਹ ਬੱਚੇ ਆਪਣੇ ਕੋਲ ਮੇਰੇ ਨੰਬਰ, ਸਰਕਾਰੀ ਨੌਕਰੀ ਦੇ ਲਈ ਨੌਕਰੀਆਂ ਦੀ ਤਿਆਰੀ ਕਰ ਰਹੇ ਨੇ ਬੇਟਾ, ਉਹ ਮੇਰੇ ਨੰਬਰ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨਾਲ ਸੰਪਰਕ ਕਰ ਸਕਦੇ ਨੇ ਜਾਂ ਮੇਰੇ WhatsApp number 'ਤੇ ਹੈਲੋ ਲਿਖ ਕੇ ਮੈਸੇਜ ਕਰ ਸਕਦੇ ਨੇ ਵੀ ਅਸੀਂ ਇਸ ਪੇਪਰ ਦੇ ਲਈ ਤਿਆਰੀ ਕਰ ਰਹੇ ਹਾਂ ਅਤੇ ਉਹਨੂੰ ਨੌਕਰੀ ਦੇ ਲਈ ਕਿਵੇਂ ਤਿਆਰੀ ਕਰਨੀ ਹੈ, ਕਿਵੇਂ ਪੇਪਰ ਨੂੰ ਕੁਆਲੀਫਾਈ ਕਰਨਾ, ਕਰੈਕ ਕਰਨਾ, ਉਹਦੀ ਸਾਰੀ ਜਾਣਕਾਰੀ ਦਿੱਤੀ ਜਾਊਗੀ। ਉਹ ਮੇਰੇ ਫਰੀ ਗਰੁੱਪ ਵਾਲੇ ਨੰਬਰ ਗਰੁੱਪ ਦੇ ਵਿੱਚ ਵੀ ਜੁੜ ਸਕਦੇ ਨੇ। ਤੁਸੀਂ ਕੀ ਕਰਨਾ, ਹੈਲੋ ਲਿਖ ਕੇ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਨਾਲ ਕਿਹੜੇ ਪੋਸਟ ਦੀ ਤਿਆਰੀ ਕਰ ਰਹੇ ਹੋ, ਉਹ ਦੱਸਣਾ। ਅਤੇ ਅੱਜ ਅਸੀਂ ਦੱਸਾਂਗੇ ਕਿ ਪੰਜਾਬ ਦੇ ਵਿੱਚ Guru Ravidas ਆਯੁਰਵੈਦਿਕ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਹੈਗੀ ਹੈ ਹੁਸ਼ਿਆਰਪੁਰ, ਇਸ ਦੇ ਵੱਲੋਂ ਬੇਟਾ ਟ੍ਰੇਨਰਜ ਦੀ ਜਿਹੜੀ ਹੈਗੀ ਆ ਪੋਸਟ ਦੇ ਲਈ ਵੈਕੈਂਸੀ ਨਿਕਲੀ ਹੈ ਯੋਗਾ ਦੇ ਵਿੱਚ। ਯੋਗਾ ਦੇ ਵਿੱਚ ਟ੍ਰੇਨਰ ਦੇ ਲਈ ਵੈਕੈਂਸੀ ਨਿਕਲੀ ਹੈ। ਕਿੰਨੀਆਂ ਵੈਕੈਂਸੀਆਂ ਨਿਕਲੀਆਂ ਬੇਟਾ? ਤਿੰਨ ਸੌ ਵੀਹ ਵੈਕੈਂਸੀਆਂ ਨਿਕਲੀਆਂ ਗਈਆਂ। ਯਾਦ ਰੱਖਣਾ, ਤਿੰਨ ਸੌ ਵੀਹ ਵੈਕੈਂਸੀਆਂ ਬਹੁਤ ਹੀ ਜ਼ਿਆਦਾ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਬੱਚੇ ਅਪਲਾਈ ਅਪਲਾਈ ਕਰ ਸਕਦੇ ਨੇ। ਇਹਦੇ ਲਈ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ, ਅਸੀਂ ਗੱਲ ਕਰਾਂਗੇ, ਕਿੰਨੀ ਫੀਸ ਹੈ ਅਤੇ ਲਾਸਟ ਡੇਟ ਕੀ ਹੈ ਅਪਲਾਈ ਕਰਨ ਦੀ, ਅਤੇ ਉਸ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਬੇਟਾ, ਜਿਹੜੇ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਕੀਤਾ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ, ਤਾਂ ਜੋ ਤੁਹਾਨੂੰ ਪਹਿਲ ਦੇ ਆਧਾਰ 'ਤੇ ਹਰੇਕ ਨੋਟੀਫਿਕੇਸ਼ਨ ਦੀ ਜਾਣਕਾਰੀ ਪਹਿਲ ਦੇ ਆਧਾਰ 'ਤੇ ਮਿਲ ਸਕੇ। ਕੋਈ ਵੀ ਪੋਸਟ ਨਿਕਲਦੀ ਹੈ, ਮੇਰਾ ਇੰਸਟੀਚਿਊਟ, ਮੇਰਾ ਚੈਨਲ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਦਿੰਦਾ ਹੈਗਾ। ਅਤੇ ਜਿਹੜੀਆਂ ਤਿੰਨ ਸੌ ਵੀਹ ਪੋਸਟਾਂ ਜਿਹੜੀਆਂ ਯੋਗਾ ਦੇ ਵਿੱਚ ਟ੍ਰੇਨਰ ਦੀਆਂ ਨਿਕਲੀਆਂ, ਇਹਦੇ ਲਈ ਬੇਟਾ ਐਲੀਜੀਬਿਲਟੀ ਪਲੱਸ ਟੂ ਹੈ। ਪਲੱਸ ਟੂ ਦੇ ਨਾਲ ਇੱਕ ਸਾਲ ਦਾ ਰੈਗੂਲਰ ਡਿਪਲੋਮਾ ਯੋਗਾ ਦੇ ਵਿੱਚ ਕੀਤਾ ਹੋਣਾ ਚਾਹੀਦਾ। ਬੱਚੇ, ਮੇਰੇ ਇੰਸਟੀਚਿਊਟ ਦੇ ਵੱਲੋਂ ਜਿਹੜਾ ਡਿਪਲੋਮਾ ਇਨ ਯੋਗਾ ਉਹ ਵੀ ਕਰਵਾਇਆ ਜਾ ਰਿਹਾ ਹੈਗਾ, ਠੀਕ ਹੈ। ਤੁਸੀਂ ਜੇਕਰ ਡਿਪਲੋਮਾ ਇਨ ਯੋਗਾ ਕਰਨਾ ਚਾਹੁੰਦੇ ਹੋ ਤਾਂ ਵੀ ਮੇਰੇ ਇੰਸਟੀਚਿਊਟ ਦੇ ਨਾਲ ਜੁੜ ਸਕਦੇ ਹੋ। ਮੇਰੇ ਇੰਸਟੀਚਿਊਟ ਦੇ ਵੱਲੋਂ ਜਿਹੜਾ ਡਿਪਲੋਮਾ ਇਨ ਯੋਗਾ ਹੈ, ਉਹ ਰਿਕੋਗਨਾਈਜ਼ਡ ਇੰਸਟੀਚਿਊਟ ਅਤੇ ਯੂਨੀਵਰਸਿਟੀ ਵੱਲੋਂ ਕਰਵਾਇਆ ਜਾ ਰਿਹਾ ਹੈਗਾ। ਅਤੇ ਤਿੰਨ ਸੌ ਵੀਹ ਪੋਸਟਾਂ, ਤਿੰਨ ਸੌ ਵੀਹ ਪੋਸਟਾਂ ਜਿਹੜੀਆਂ ਹੈਗੀਆਂ ਇਹ ਬੇਟਾ, ਇਹਦੇ ਲਈ eligibility plus two with one year diploma ਹੈਗਾ ਯੋਗਾ ਦੇ ਵਿੱਚ। ਅਤੇ ਨਾਲ ਹੀ ਬੇਟਾ ਇਹਦੀ ਜਿਹੜੀ ਡਿਜ਼ਾਇਰੇਬਲ ਕਿ ਇਹਦੇ ਵਿੱਚ ਇੱਛਾ, ਜੇਕਰ ਵਰਕਿੰਗ ਐਕਸਪੀਰੀਅੰਸ ਹੈਗਾ ਪਬਲਿਕ ਯੋਗਾ ਦੇ ਵਿੱਚ, ਪ੍ਰੋਗਰਾਮ ਦੇ ਵਿੱਚ, ਕਿਸੇ ਵੀ ਰਿਪਿਊਟਡ ਔਰਗੇਨਾਈਜੇਸ਼ਨ ਨਾਲ ਤੁਸੀਂ ਰਿਲੇਟਡ ਹੋ ਹੈਗੇ ਹੋ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਨਾਲ ਨਾਲ ਤੁਹਾਡੀ ਕੁਆਲੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਲਾਸਟ ਡੇਟ ਹੈ ਜਿਹੜੀ ਐਪਲੀਕੇਸ਼ਨ ਦੀ, ਉਹ ਬਾਰਾਂ ਦੋ ਦੋ ਹਜ਼ਾਰ ਚੌਵੀ ਹੈ। ਅਤੇ ਇਹਦੇ ਵਿੱਚ ਤੁਹਾਨੂੰ ਸੈਲਰੀ ਕਿੰਨੀ ਮਿਲਣ ਵਾਲੀ ਹੈ? ਪੱਚੀ ਹਜ਼ਾਰ ਰੁਪਇਆ ਪਰ ਮੰਥ ਮਿਲੂਗੀ। ਟਾਈਮ ਫੁੱਲ ਟਾਈਮ ਤੁਹਾਨੂੰ ਕੋਰਸ, ਫੁੱਲ ਟਾਈਮ ਜੋਬ ਹੋਏਗੀ। ਪੱਚੀ ਹਜ਼ਾਰ ਪਰ ਮੰਥ ਤੁਹਾਨੂੰ ਜੋਬ ਮਿਲ ਆਪਣੇ ਕੋਲ ਸੈਲਰੀ ਮਿਲੇਗੀ। ਇਹ ਤੁਹਾਡੇ ਡਿਸਟ੍ਰਿਕਟ ਲੈਵਲ 'ਤੇ ਪੋਸਟ ਹੈਗੀਆਂ। ਇਹ ਜ਼ਰੂਰੀ ਨਹੀਂ ਵੀ ਤਿੰਨ ਸੌ ਦੀਆਂ ਤਿੰਨ ਸੌ ਪੋਸਟਾਂ ਹੁਸ਼ਿਆਰਪੁਰ ਨੇ, ਨਹੀਂ, ਡਿਸਟ੍ਰਿਕਟ ਲੈਵਲ 'ਤੇ ਪੋਸਟ ਹੈ ਬੇਟਾ, ਵੀ ਤੁਹਾਡੀਆਂ ਜਿਹੜੀਆਂ ਪੋਸਟਾਂ ਤੁਹਾਡੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀ ਹੋ ਸਕਦੀ ਹੈ। ਇਸ ਕਰਕੇ ਤੁਸੀਂ ਇਹ ਪੋਸਟ ਨੂੰ ਅਪਲਾਈ ਕਰੋ, ਜਿੰਨਾ ਬੱਚਿਆਂ ਦਾ ਦੀ ਪਲੱਸ ਟੂ ਕੀਤੀ ਹੋਈ ਹੈ ਅਤੇ ਨਾਲ ਡਿਪਲੋਮਾ ਇਨ ਯੋਗਾ ਕੀਤਾ ਹੋਇਆ। ਇਹ ਪੋਸਟਾਂ ਪਿਛਲੇ ਸਾਲ ਵੀ ਨਿਕਲੀਆਂ ਸੀਗੀਆਂ, ਪਰ ਡਿਪਲੋਮਾ ਇਨ ਯੋਗਾ ਬਹੁਤ ਘੱਟ ਬੱਚਿਆਂ ਦਾ ਕੀਤਾ ਹੁੰਦਾ ਹੈਗਾ। ਅਤੇ ਮੇਰੇ ਇੰਸਟੀਚਿਊਟ ਵੱਲੋਂ ਬੇਟਾ ਡਿਪਲੋਮਾ ਜਿਹੜਾ ਯੋਗਾ ਦੇ ਵਿੱਚ ਕਰਵਾਇਆ ਜਾ ਰਿਹਾ। ਤੁਸੀਂ ਮੇਰੇ ਨੰਬਰ, ਜੇਕਰ ਡਿਪਲੋਮਾ ਇਨ ਯੋਗਾ ਵੀ ਕਰਨਾ ਚਾਹੁੰਦੇ ਹੋ, ਤਾਂ ਵੀ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਜਿਹੜਾ ਯੋਗਾ ਦੇ ਵਿੱਚ ਡਿਪਲੋਮਾ ਹੈਗਾ, ਉਹ ਰਿਪਿਊਟਡ ਯੂਨੀਵਰਸਿਟੀ ਅਤੇ ਇੰਸ ਜਾਂ ਰਿਕੋਗਨਾਈਜ਼ਡ ਇੰਸਟੀਚਿਊਟ ਜਾਂ ਯੂਨੀਵਰਸਿਟੀ ਵੱਲੋਂ ਹੀ ਕਰਵਾਇਆ ਜਾਏਗਾ। ਅਤੇ ਬੱਚੇ, ਤੁਸੀਂ ਜਿਹੜੀ ਹੈਗੀ ਹੈਗੀ ਇਸ ਪੋਸਟਾਂ ਅਪਲਾਈ ਕਰਨ ਵਾਸਤੇ ਬੇਟਾ ਤੁਸੀਂ ਕੀ ਹੈ, ਕੀ ਪ੍ਰੋਸੈਸ ਹੈਗਾ, ਉਹਦੇ ਬਾਰੇ ਜੁੜਨਾ ਜੁੜੇ ਰਹੋ। ਅਤੇ ਬੱਚੇ, ਤੁਸੀਂ ਉਹਦੇ ਬਾਰੇ ਪੂਰੀ ਇਨਫੋਰਮੇਸ਼ਨ ਮੈਂ ਦੇਵਾਂਗਾ। ਪਹਿਲਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਜੋ ਬੱਚੇ ਤਿਆਰੀ ਕਰ ਰਹੇ ਨੇ। ਨਾਲ ਨਾਲ ਬੇਟਾ ਤੁਸੀਂ ਸਬਸਕ੍ਰਾਈਬ ਵੀ ਕਰ ਲਓ ਅਤੇ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਓ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਟ੍ਰੇਨਰਜ ਯੋਗਾ ਦੇ ਲਈ ਇਹ ਵੈਕੈਂਸੀਜ਼ ਨੇ ਅਤੇ ਇਹਦੇ ਲਈ plus two with one year regular diploma ਹੋਣਾ ਚਾਹੀਦਾ ਯੋਗਾ ਦਾ, ਰਿਕੋਗਨਾਈਜ਼ਡ ਇੰਸਟੀਚਿਊਟ ਜਾਂ ਯੂਨੀਵਰਸਿਟੀ ਵੱਲੋਂ। ਅਤੇ ਤੁਹਾਨੂੰ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਤੁਹਾਨੂੰ ਪਹਿਲ ਦੇ ਆਧਾਰ 'ਤੇ ਰੱਖਿਆ ਜਾਊਗਾ। ਇਹ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ। ਹੁਣ ਬੱਚੇ, ਇਹ ਐਪਲੀਕੇਸ਼ਨ ਫੋਰਮ ਹੈਗਾ, Guru Ravidas Ayurvedic University Punjab Hoshiarpur ਦੇ ਵਿੱਚ ਹੈ ਜੋ ਉਹਦਾ ਬੇਟਾ application of post of trainers yoga. ਇਹ ਬੇਟਾ ਜਿਹੜੀ ਪੋਸਟ ਹੈ, ਪੱਚੀ ਹਜ਼ਾਰ ਰੁਪਇਆ ਪਰ ਮੰਥ ਮਿਲੂਗਾ, ਪਰ ਇਹ ਪੋਸਟ ਕੰਟਰੈਕਟ ਬੇਸਿਸ 'ਤੇ ਹੈ, ਇਹ ਰੈਗੂਲਰ ਪੋਸਟ ਨਹੀਂ ਹੈ, ਕੰਟਰੈਕਟ ਬੇਸਿਸ 'ਤੇ ਹੈ, ਪਹਿਲਾਂ ਹੀ ਇਹ ਦੱਸ ਚੁੱਕੇ ਆਂਗੇ। ਪਰ ਜੋ ਬੱਚੇ ਬੇਰੁਜ਼ਗਾਰ ਨੇ, ਪੱਚੀ ਹਜ਼ਾਰ ਥੋੜ੍ਹਾ ਨਹੀਂ ਹੁੰਦਾ, ਉਹ ਜ਼ਰੂਰ ਬੇਟਾ ਇਹ ਡਿਪਲੋਮਾ ਵੀ ਕਰਨ ਅਤੇ ਨਾਲ ਨਾਲ ਪੋਸਟ ਦੀ ਤਿਆਰੀ ਵੀ, ਪੋਸਟ ਨੂੰ ਜੁਆਇਨ ਵੀ ਕਰਨ, ਜੇਕਰ ਕਿਸੇ ਬੱਚੇ ਕੋਲ ਡਿਪਲੋਮਾ ਆਲਰੇਡੀ ਹੈ।
ਇਹ ਬੇਟਾ ਐਪਲੀਕੇਸ਼ਨ ਫੋਰਮ ਹੈ। ਐਪਲੀਕੇਸ਼ਨ ਫੋਰਮ ਨੂੰ ਤੁਸੀਂ ਫਿਲ ਕਰਨਾ। ਜੇ ਕੋਈ ਵੀ ਬੱਚਾ ਬੇਟਾ ਇਹ ਪੀ ਡੀ ਇਸ ਦੀ ਪੀ ਡੀ ਐਫ ਮੰਗਵਾਉਣਾ ਚਾਹੁੰਦਾ ਤਾਂ ਵੀ ਬੇਟਾ ਤੁਸੀਂ ਕੀ ਕਰਨਾ ਹੈਗਾ, nine four six three zero seven nine six eight zero 'ਤੇ WhatsApp ਕਰ ਦੇਣਾ ਹੈ। ਬੇਟਾ, ਇਹ ਸਾਰੀਆਂ ਜਨਰਲ ਇੰਸਟਰਕਸ਼ਨ ਹੈਗੀਆਂ ਕੈਂਡੀਡੇਟ ਦੇ ਲਈ ਜੋ ਅਪਲਾਈ ਕਰਨਗੇ ਟ੍ਰੇਨਰ ਯੋਗਾ ਨੂੰ। ਬੇਟਾ, ਕੈਂਡੀਡੇਟ ਹੈ ਜਿਹੜਾ ਇੰਡੀਆ ਦਾ ਸਿਟੀਜ਼ਨ ਹੋਣਾ ਜ਼ਰੂਰੀ ਹੈ। ਕੈਂਡੀਡੇਟ ਕੋਲ ਪਲੱਸ ਟੂ ਪਾਸ ਹੋਣੀ ਚਾਹੀਦੀ ਹੈ ਰਿਕੋਗਨਾਈਜ਼ਡ ਐਜੂਕੇਸ਼ਨ ਬੋਰਡ ਤੋਂ ਅਤੇ ਨਾਲ ਨਾਲ ਵਨ ਈਅਰ ਡਿਪਲੋਮਾ ਯੋਗਾ ਦਾ ਹੋਣਾ ਚਾਹੀਦਾ ਸਾਇੰਸ ਯੋਗਾ ਸਾਇੰਸਿਸ ਦੇ ਵਿੱਚ। ਇਕੁਵਲੈਂਟ ਹਾਇਰ ਕੁਆਲੀਫਿਕੇਸ਼ਨ ਜੇਕਰ ਹੈਗੀ ਹੈ, ਬੀ ਐਸ ਸੀ ਯੋਗਾ ਦੇ ਵਿੱਚ ਕੀਤੀ ਹੋਈ ਹੈ ਜਾਂ B bachelor degree in yoga sciences ਦੇ ਵਿੱਚ ਕੀਤੀ ਹੋਈ ਹੈ, ਤਾਂ ਉਹ ਵੀ ਅਪਲਾਈ ਕਰ ਸਕਦਾ ਟ੍ਰੇਨਰ ਦੇ ਤੌਰ 'ਤੇ। ਅਪੁਆਇੰਟਮੈਂਟ ਹੈ ਜਿਹੜੀ ਉਹ ਪਿਓਰਲੀ ਕੰਟਰੈਕਟ ਬੇਸਿਸ 'ਤੇ ਹੈ, ਇਹ ਯਾਦ ਰੱਖਣਾ ਹੈਗਾ, ਅਤੇ ਵਨ ਈਅਰ ਐਕਸਟੈਂਡੇਬਲ ਹੈ further, subject to half yearly review. The application ਹੈ ਜਿਹੜੀਆਂ ਉਹ ਸਾਰੇ ਰਿਸਪੈਕਟਸ ਦੇ ਵਿੱਚ ਬੇਟਾ ਰੀਚ ਹੋਣੀਆਂ ਚਾਹੀਦੀਆਂ ਬਾਰਾਂ ਦੋ ਦੋ ਹਜ਼ਾਰ ਚੌਵੀ ਤੋਂ ਪਹਿਲਾਂ। ਈਮੇਲ ਕਰਨੀ ਹੈ ਐਪਲੀਕੇਸ਼ਨ ਫਿਲ ਕਰਕੇ, ਕੋਈ ਵੀ ਕੋਲਮ ਬਲੈਂਕ ਨਹੀਂ ਛੱਡਣਾ। ਸਰਵਿਸਿਜ਼ ਜਿਹੜੀਆਂ ਸਿਲੈਕਟਡ ਕੈਂਡੀਡੇਟ ਦੀਆਂ ਉਹ ਦੱਸ ਦਿੱਤੀਆਂ ਜਾਣਗੀਆਂ। ਹਾਰਡ ਕਾਪੀ ਹੈ ਜਿਹੜੀ ਉਹ ਸੈਲਫ ਅਟੈਸਟਡ ਸਰਟੀਫਿਕੇਟਸ ਹੈ ਜਿਹੜੇ, ਅਤੇ ਜੇਕਰ ਐਕਸਪੀਰੀਅੰਸ ਹੈ ਉਹ ਵੀ ਬੇਟਾ ਸਿਲੈਕਸ਼ਨ ਕਮੇਟੀ ਇੰਟਰਵਿਊ ਦੇ ਟਾਈਮ ਲੈ ਕੇ ਜਾਣੇ ਹੈ। ਸ਼ੋਰਟ ਲਿਸਟਿੰਗ ਕੈਂਡੀਡੇਟ ਹੈ ਜਿਹੜੇ ਉਹ ਕ੍ਰਾਈਟੇਰੀਆ ਯੂਨੀਵਰਸਿਟੀ ਦੀ ਸਾਈਟ ਦੇ ਉੱਪਰ ਹੀ ਪਏਗਾ। ਇਹ ਸਾਰੇ ਦੇ ਬੇਟਾ ਸਾਰਾ ਇੰਸਟਰਕਸ਼ਨ ਹੈਗੀਆਂ ਗੀਆਂ ਯੂਨੀਵਰਸਿਟੀ ਵੱਲੋਂ। ਅਤੇ ਜੋ ਬੱਚਾ ਬੇਟਾ ਪੋਸਟ ਨੂੰ ਲੈਣਾ ਚਾਹੁੰਦਾ ਹੈਗਾ, ਉਹ ਬੱਚੇ ਜਿਹਦੇ ਕੋਲ ਡਿਪਲੋਮਾ ਹੈ, ਪਲੱਸ ਟੂ ਕੀਤੀ ਹੋਈ ਹੈ, ਉਹ ਜ਼ਰੂਰ ਸੰਪਰਕ ਕਰੇ। ਜਾਂ ਫਿਰ ਜੇਕਰ ਕੋਈ ਬੱਚਾ ਬੇਟਾ ਡਿਪਲੋਮਾ ਇਨ ਯੋਗਾ ਕਰਨਾ ਚਾਹੁੰਦਾ, trainer diploma in yoga sciences ਕਰਨਾ ਚਾਹੁੰਦਾ, ਉਹ ਵੀ ਬੇਟਾ ਮੇਰੇ ਨਾਲ ਕੰਟੈਕਟ ਕਰ ਸਕਦਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ। Thank you so much for watching my channel Education Hub Ambe Institute Mansa. Good luck, all the best ਸਾਰੇ ਸਟੂਡੈਂਟਸ ਨੂੰ।